ਦੁਨੀਆ ਦੇ ਅਰਬਪਤੀਆਂ ਦੀ ਸੂਚੀ ਵਿੱਚ ਇੱਕ ਵੱਡਾ ਉਲਟਫੇਰ ਹੋਇਆ। 81 ਸਾਲਾ ਲੈਰੀ ਐਲੀਸਨ ਨੇ ਐਲੋਨ ਮਸਕ ਨੂੰ ਪਛਾੜ ਦਿੱਤਾ ਹੈ ਅਤੇ ਸਭ ਤੋਂ ਅਮੀਰ ਵਿਅਕਤੀ ਦਾ ਖਿਤਾਬ ਆਪਣੇ ਨਾਮ ਕਰ ਲਿਆ ਹੈ। ਓਰੇਕਲ ਦੇ ਸ਼ੇਅਰਾਂ ਵਿੱਚ ਜ਼ਬਰਦਸਤ ਵਾਧਾ ਉਸ ਨੂੰ ਸਿੱਧਾ ਨੰਬਰ 1 ਸਥਾਨ ਤੇ ਲੈ ਗਿਆ। ਜਿਵੇਂ ਹੀ 10 ਸਤੰਬਰ ਨੂੰ ਅਮਰੀਕੀ ਸਟਾਕ ਮਾਰਕੀਟ ਖੁੱਲ੍ਹਿਆ, ਓਰੇਕਲ ਦੇ ਸ਼ੇਅਰਾਂ ਵਿੱਚ ਰਿਕਾਰਡ 40% ਦਾ ਵਾਧਾ ਹੋਇਆ। ਇਸ ਕਾਰਨ ਐਲੀਸਨ ਦੀ ਕੁੱਲ ਜਾਇਦਾਦ ਇੱਕ ਦਿਨ ਵਿੱਚ 100 ਬਿਲੀਅਨ ਡਾਲਰ ਵੱਧ ਕੇ 393 ਬਿਲੀਅਨ ਡਾਲਰ ਹੋ ਗਈ। ਇਸ ਨੂੰ ਕੰਪਨੀ ਦੇ ਇਤਿਹਾਸ ਵਿੱਚ ਇੱਕ ਦਿਨ ਦੀ ਸਭ ਤੋਂ ਵੱਡੀ ਛਾਲ ਮੰਨਿਆ ਜਾਂਦਾ ਹੈ। ਐਲੀਸਨ 81 ਸਾਲ ਦੇ ਹਨ ਅਤੇ ਓਰੇਕਲ ਵਿੱਚ ਉਹਨਾਂ ਦੀ 40% ਹਿੱਸੇਦਾਰੀ ਹੈ। ਉਹ ਕੰਪਨੀ ਦੇ ਚੇਅਰਮੈਨ ਅਤੇ ਮੁੱਖ ਤਕਨਾਲੋਜੀ ਅਧਿਕਾਰੀ ਦੇ ਨਾਲ-ਨਾਲ ਸਹਿ ਸੰਸਥਾਪਕ ਵੀ ਹਨ। ਇਸ ਹਿੱਸੇਦਾਰੀ ਨੇ ਉਹਨਾਂ ਨੂੰ ਸਿੱਧੇ ਤੌਰ ਤੇ ਦੁਨੀਆ ਦਾ ਨੰਬਰ 1 ਬਣਾ ਦਿੱਤਾ। ਐਲੋਨ ਮਸਕ, ਜਿਸ ਦੀ ਕੁੱਲ ਜਾਇਦਾਦ ਹੁਣ 385 ਬਿਲੀਅਨ ਡਾਲਰ ਹੈ, ਲਗਭਗ 300 ਦਿਨਾਂ ਲਈ ਸਭ ਤੋਂ ਅਮੀਰ ਵਿਅਕਤੀ ਰਿਹਾ। ਪਰ 2025 ਵਿੱਚ ਟੇਸਲਾ ਦੇ ਸ਼ੇਅਰਾਂ ਵਿੱਚ 13% ਦੀ ਗਿਰਾਵਟ ਨੇ ਉਹਨਾਂ ਦੀ ਦੌਲਤ ਨੂੰ ਘਟਾ ਦਿੱਤਾ। ਹਾਲਾਂਕਿ ਕੰਪਨੀ ਦੇ ਨਵੇਂ ਤਨਖਾਹ ਪੈਕੇਜ ਨੇ ਭਵਿੱਖ ਵਿੱਚ ਮਸਕ ਨੂੰ ਇੱਕ ਵਾਰ ਫਿਰ ਇੱਕ ਵਾਧਾ ਦੇ ਸਕਦਾ ਹੈ। ਓਰੇਕਲ ਦਾ ਮੌਜੂਦਾ ਬਾਜ਼ਾਰ ਮੁੱਲ 958 ਬਿਲੀਅਨ ਡਾਲਰ ਤੱਕ ਪਹੁੰਚ ਗਿਆ ਹੈ। ਐਲੀਸਨ ਦੀ ਟੇਸਲਾ ਵਿੱਚ ਵੀ ਹਿੱਸੇਦਾਰੀ ਹੈ। ਉਹ ਹਵਾਈ ਟਾਪੂ ਲਾਨਾਈ ਅਤੇ ਇੰਡੀਅਨ ਵੇਲਜ਼ ਟੈਨਿਸ ਟੂਰਨਾਮੈਂਟ ਦੇ ਮਾਲਕ ਵੀ ਹਨ। 9 ਸਤੰਬਰ ਨੂੰ ਉਸ ਦੀ ਦੌਲਤ 293 ਬਿਲੀਅਨ ਡਾਲਰ ਸੀ, ਪਰ ਅਗਲੇ ਦਿਨ 100 ਬਿਲੀਅਨ ਡਾਲਰ ਦੇ ਵਾਧੇ ਨੇ ਇਤਿਹਾਸ ਰਚ ਦਿੱਤਾ। ਜੇਕਰ ਓਰੇਕਲ ਦਾ ਸਟਾਕ ਆਪਣੀ ਉੱਪਰ ਵੱਲ ਚੜ੍ਹਾਈ ਜਾਰੀ ਰੱਖਦਾ ਹੈ, ਤਾਂ ਐਲੀਸਨ ਜਲਦੀ ਹੀ 400 ਬਿਲੀਅਨ ਡਾਲਰ ਦੇ ਕਲੱਬ ਵਿੱਚ ਸ਼ਾਮਲ ਹੋ ਜਾਵੇਗਾ।